ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਫੇਰ ਖੜੇ ਆਪਾਂ MR furniture ਵਾਲਿਆਂ ਦੇ ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਘੈਂਟ ਆਫਰ, ਘੈਂਟ ਆਫਰ ਦੇਵਾਂਗੇ ਇਲੈਕਟ੍ਰੋਨਿਕਸ ਚੀਜ਼ਾਂ ਤੇ। ਅੱਜ ਆਪਾਂ ਭਰਾ ਮਨਜੀਤ ਨਾਲ ਗੱਲ ਕਰਦੇ ਹਾਂ। ਮਨਜੀਤ, ਕਿਹੜੇ ਆਫਰ ਲਾ ਰੱਖੇ ਅੱਜ, ਦੱਸ ਮੇਰਾ ਭਰਾ ਬਣ ਕੇ।
ਅੱਜ ਆਪਾਂ ਬਾਈ ਜੀ ਵਾਸ਼ਿੰਗ ਮਸ਼ੀਨ ਤੇ, ਫ੍ਰਿਜ ਦੇ ਤੇ LED ਤੇ, ਤਿੰਨ ਚੀਜ਼ਾਂ ਤੇ ਆਪਣੇ ਕੋਲੋਂ ਬਹੁਤ ਵਧੀਆ ਆਫਰ ਲੈ ਕੇ ਆਏ ਹੈਗੇ।
ਤਿੰਨ ਚੀਜ਼ਾਂ ਤੇ। ਅੱਛਾ ਜੀ।
ਜਿਹੜੇ ਵੀ ਭਰਾ ਦਾ ਬਜਾਜ ਦਾ ਜਾਂ HDB ਦਾ ਕਾਰਡ ਬਣਿਆ ਹੋਵੇ, ਜ਼ੀਰੋ ਡਾਊਨ ਪੇਮੈਂਟ।
ਖੜਦਾ ਖੜਦਾ, ਤੇਰੀ ਇੱਕ ਗੱਲ ਮੈਂ ਕੱਟਦਾ ਯਾਰ, ਕਾਰਡ ਕਈਆਂ ਦੇ ਭਰਾਵਾਂ ਦੇ ਬੰਦ ਹੋ ਰਿਹਾ ਯਾਰ, ਉਹ ਵੀ ਲੈਣ ਨੂੰ ਫਿਰਦੇ ਆ ਮਸ਼ੀਨਾਂ।
ਉਹਦਾ ਵੀ ਹੱਲ ਕਰਦਾ ਨੇ ਆਪਾਂ। ਜਿਹੜੇ ਭਰਾਵਾਂ ਦਾ ਬਜਾਜ ਦਾ ਜਾਂ HDB ਦਾ ਕਾਰਡ ਬਣਿਆ ਹੋਵੇ ਪਹਿਲਾਂ ਤਾਂ, ਉਹਨੂੰ 1000 ਰੁਪਿਆ ਆਪਣਾ ਡਾਊਨ ਪੇਮੈਂਟ ਤੇ 1000 ਰੁਪਏ ਕਿਸ਼ਤ ਬਣਾ ਦਿਆਂਗੇ।
ਹਾਂ ਹਾਂ
ਠੀਕ ਹੈ ਜੀ।
ਅੱਛਾ ਜੀ।
ਜੇ ਕਿਸੇ ਕੋਲੇ 1000 ਰੁਪਿਆ ਡਾਊਨ ਪੇਮੈਂਟ ਨਹੀਂ, ਉਹਨੂੰ ਵੀ ਸਮਾਨ ਦੇ ਦਾਂਗੇ। ਦੂਸਰੀ ਗੱਲ, ਜਿਹੜਾ ਤੁਸੀਂ ਕਿਹਾ ਸੀ ਵੀ ਕਾਰਡ ਜੇ ਬੰਦ ਨੇ,
ਹਾਂ, ਬੰਦ ਵਾਲੇ ਦਾ ਕੋਈ ਹੱਲ ਹੈ ਹੀ ਨਹੀਂ ਮੇਰੇ ਹਿਸਾਬ ਨਾਲ।
ਆਪਣੇ ਕੋਲੇ ਹੱਲ ਹੈਗਾ। 20 ਕਿਲੋਮੀਟਰ ਤੱਕ ਜਿਹੜੇ ਵੀ ਭਰਾ ਦਾ ਕਾਰਡ ਆਪਣਾ ਬੰਦ ਹੈਗਾ, ਸਾਡੇ ਤੋਂ ਉਹ ਵੀ ਕਿਸ਼ਤਾਂ ਤੇ ਲੈ ਜੂ ਸਮਾਨ।
ਜਿਹਦਾ ਕਾਰਡ ਬੰਦ ਹੈ?
ਜਿਹਦਾ ਕਾਰਡ ਬੰਦ ਆ ਉਹ।
ਪੱਕੀ ਗੱਲ ਹੈ? ਪਹਿਲੀ ਵਾਰ ਸੁਣ ਰਿਹਾ ਮੈਂ ਇਹ ਗੱਲ।
ਬਜਾਜ ਤੇ HDB ਦਾ ਜਿਹਦਾ ਮਰਜ਼ੀ ਕਾਰਡ ਬੰਦ ਹੋਵੇ, ਕਿਸ਼ਤਾਂ ਤੇ ਸਮਾਨ ਲੈ ਜਾਓ ਸਾਡੇ ਤੋਂ।
ਲੈ ਵੀ ਭਰਾ ਮੇਰੇ, ਕਿਹੜਾ ਇੱਕ ਤਾਂ ਬਜਾਜ ਵਾਲਿਆਂ ਤੇ, ਇੱਕ ਕਿਹੜਾ ਬੋਲਿਆ?
HDB।
HDB।
ਹਾਂਜੀ,
HDB ਜੇ ਕਿਸੇ ਭਰਾ ਦਾ 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਕਾਰਡ ਬੰਦ ਹੈ ਨਾ, ਆਪਾਂ ਤੁਹਾਨੂੰ ਫੇਰ ਵੀ ਸਮਾਨ ਕਿਸ਼ਤਾਂ ਤੇ ਦੇ ਦਾਂਗੇ।
ਸਮਾਨ ਕਿਸ਼ਤਾਂ ਦੇ ਦਾਂਗੇ।
ਆ ਸਭ ਤੋਂ ਘੈਂਟ ਆਫਰ ਅੱਜ ਤੱਕ ਮੈਨੂੰ ਲੱਗਦਾ ਇਹ ਆਫਰ ਕਿਸੇ ਨੇ ਦਿੱਤਾ ਨਹੀਂ ਹੋਣਾ।
ਤੇ ਜਿਹੜਾ ਪੇਜ ਨੂੰ ਫੋਲੋ ਤੇ ਸ਼ੇਅਰ ਕਰੂਗਾ, ਡਿਲੀਵਰੀ ਉਹਨੂੰ ਵੀ 20 ਕਿਲੋਮੀਟਰ ਤੱਕ ਫ੍ਰੀ ਹੈ, ਉਹਨੂੰ ਵੀ ਫ੍ਰੀ ਹੈ।
ਹਾਂ, ਉਹਨੂੰ ਵੀ ਫ੍ਰੀ।